ਮੈਨੂੰ ਮੇਰੀ ਧਰਤੀ ਨਾਲ, ਫਗਵਾੜੇ ਦੀ ਧਰਤੀ ਨਾਲ ਪਿਆਰ ਹੈ, ਫਗਵਾੜੇ ਦੇ ਲੋਕਾਂ ਨਾਲ ਪਿਆਰ ਹੈ। ਸੋ ਇਸ ਆਪਣੇ ਨਗਰ ਦੀ ਬਿਹਤਰੀ ਤੇ ਵਿਕਾਸ ਵਾਸਤੇ ਮੈਨੂੰ ਖੁਦ ਚਾਹੇ ਲੱਗਣਾ ਪਵੇ, ਮੈਨੂੰ ਕੋਈ ਗੱਲ ਨਹੀਂ। ਫਾਊਂਡੇਸ਼ਨਸ ਇੰਸਟਾਲ ਕਰਾਂਗੇ ਪਲਾਂਟੇਟਡ ਦੇ, ਜਿਹੜੇ ਅੱਠ ਫੁੱਟ ਲੰਬੇ ਨੇ, ਚਾਰ ਫੁੱਟ ਪੰਜ ਫੁੱਟ ਜਿਹੜੇ ਵੱਡੇ ਨੇ, ਉਹਨਾਂ ਦੇ ਵਿੱਚ ਸੁੰਦਰ ਪਲਾਂਟ ਲਗਾਏ ਜਾਣਗੇ, ਲਾਈਟਡ ਹੋਣਗੇ, ਰਾਤ ਨੂੰ ਲਾਈਟ ਚੱਲਿਆ ਕਰੇਗੀ ਇਹਨਾਂ ਦੇ ਵਿੱਚ, ਤੇ ਸ਼ਹਿਰ ਵਾਸੀਆਂ ਨੂੰ, ਸਾਰੇ ਇੱਥੇ ਰਹਿੰਦੇ ਜੀਆਂ ਨੂੰ ਇਹ ਮਾਣ ਹੋਇਆ ਕਰੇਗਾ ਕਿ ਸਾਡਾ ਜਿਹੜਾ ਸ਼ਹਿਰ ਹੈ, ਅਗਰ ਕੋਈ ਬਾਹਰੋਂ ਵੀ ਆ ਰਿਹਾ ਤਾਂ ਸ਼ਹਿਰ ਸੁੰਦਰ ਲੱਗ ਰਿਹਾ। ਨੱਬੇ ਲੱਖ ਦੇ ਲਾਗਤ ਦੇ ਨਾਲ ਜਿਹੜਾ ਸ੍ਰੀ ਗੁਰੂ ਸੁਖਚੈਨ ਸਾਹਿਬ ਦਾ ਜਿਹੜਾ ਰਸਤਾ ਹੈ, ਉਸ ਨੂੰ ਵਿਰਾਸਤੀ, ਉਸ ਨੂੰ ਬਹੁਤ ਸੁੰਦਰ ਹੈਰੀਟੇਜ ਲਾਈਟਸ ਦੇ ਨਾਲ, ਚੇਅਰਸ ਦੇ ਨਾਲ, ਹਾਰਟੀਕਲਚਰ ਫਲਾਵਰਸ ਦੇ ਨਾਲ ਉਹ ਸਾਰੀ ਹੀ ਸੜਕ ਜਿਹੜੀ ਆ ਉਹ ਡਿਵੈਲਪ ਕਰੇਗੀ। ਜਿਹੜਾ ਰੋਜ਼ ਗਾਰਡਨ ਹੈ, ਜਿਹੜਾ ਦੋ ਕਰੋੜ ਦੀ ਲਾਗਤ ਦੇ ਨਾਲ, ਮੈਂ ਸਮਝਦਾ ਕਿ ਦੁਆਬਾ ਕੀ ਪੰਜਾਬ ਵਿੱਚ ਵਨ ਆਫ ਅ ਕਾਈਂਡ ਬਣੇਗਾ। ਉਹ ਬਹੁਤ ਸੁੰਦਰ ਇੱਕ ਵੱਡਾ ਪਾਰਕ ਜਿਹੜਾ ਅਸੀਂ ਫਗਵਾੜੇ ਲਈ ਬਣਾਉਣ ਜਾ ਰਹੇ ਹਾਂ। ਬਾਬਾ ਗਰੀਆ ਵਾਲੀ ਰੋਡ ਦੇ ਉੱਤੇ ਅਸੀਂ ਪ੍ਰੋਪਰ ਇੱਕ ਬਕਾਇਦਾ ਇੰਸਟਾਲਡ ਤੇ ਨੇਮਡ ਜਿਹੜੀ ਆ ਫੂਡ ਸਟਰੀਟ ਵੀ ਬਣਾਉਣ ਜਾਵਾਂਗੇ। ਪੂਰੇ ਫਗਵਾੜੇ ਦੇ ਵਿੱਚ ਪੰਜ ਕਰੋੜ ਦੇ ਨਾਲ ਜਿੰਨੀਆਂ ਸੜਕਾਂ ਨੇ ਸਾਡੀਆਂ, ਜਿਹੜੀਆਂ ਇੰਟਰ ਜਿਹੜੀਆਂ ਅੰਤਰ ਇੰਟਰ ਸੜਕਾਂ ਨੇ, ਉਹ ਸਾਰੀਆਂ ਹੀ ਬਣਾਈਆਂ ਜਾਣਗੀਆਂ। ਸ਼ਹਿਰ ਨੂੰ ਹੋਰ ਸੁੰਦਰ ਬਣਾਇਆ ਜਾਏਗਾ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਇਸ ਸਮੇਂ ਅਸੀਂ ਫਗਵਾੜਾ ਦੇ ਹਰਗੋਬਿੰਦ ਨਗਰ ਖੜੇ ਹਾਂ ਜੀ, ਦੇਖ ਸਕਦੇ ਹੋ, ਜਿੱਥੇ ਕਿ ਗੁਰੂ ਹਰਗੋਬਿੰਦ ਨਗਰ ਦੇ ਵਿੱਚ ਇਸ ਸਮੇਂ ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਹੁਣੇ ਪਹੁੰਚੇ ਹੋਏ ਨੇ ਆਪਣੀ ਟੀਮ ਦੇ ਨਾਲ। ਸਾਫ਼ ਸਫਾਈ ਵਾਲਾ ਕੰਮ ਹੋ ਰਿਹਾ, ਕਿਉਂਕਿ ਇੱਥੇ ਜੇਕਰ ਬਹੁਤ ਜਿਹੜੇ ਫਗਵਾੜੇ ਵਾਲੇ ਹੋਣਗੇ ਉਹਨਾਂ ਨੂੰ ਇਸ ਗੱਲ ਤੋਂ ਬੜੇ ਜਾਣੂ ਹੋਣਗੇ, ਕਿਉਂਕਿ ਚੌਪਾਟੀ ਦੇ ਬਾਹਰ ਜਿਹੜੀਆਂ ਇੱਥੇ ਰੇਹੜੀਆਂ ਬਹੁਤ ਲੱਗਦੀਆਂ ਸੀਗੀਆਂ, ਜਿਸ ਕਰਕੇ ਟ੍ਰੈਫਿਕ ਦੀ ਪ੍ਰੋਬਲਮ ਬਹੁਤ ਹੁੰਦੀ ਸੀਗੀ। ਉਸ ਗੱਲ ਨੂੰ ਵੀ ਸਾਫ਼ ਕਰਵਾਇਆ ਗਿਆ ਤੇ ਹੁਣ ਹੋਰ ਵੀ ਜਿਹੜਾ ਇੱਥੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਉਹ ਲੈ ਕੇ ਆ ਰਹੇ ਨੇ। ਕਿਹੜੀਆਂ-ਕਿਹੜੀਆਂ ਗੱਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਥੇ ਹਰਜੀ ਮਾਨ ਹੁਣੇ ਆਪਣੀ ਟੀਮ ਨਾਲ ਆਏ ਨੇ ਤੇ ਸਫਾਈ ਜਿਹੜੀ ਚੱਲ ਰਹੀ ਹੁਣ ਇੱਥੇ ਕਿਹੜੀਆਂ-ਕਿਹੜੀਆਂ ਹੋਰ ਗੱਲਾਂ ਤਬਦੀਲੀਆਂ ਆ ਰਹੀਆਂ ਨੇ, ਉਹ ਵੀ ਗੱਲਬਾਤ ਕਰਦੇ ਹਾਂ। ਸਭ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਫਸਟ ਆਫ ਆਲ ਬੜਾ ਚੰਗਾ ਲੱਗਦਾ ਜੀ ਜਦੋਂ ਸ਼ਹਿਰ ਦੀ ਸਫਾਈ ਹੁੰਦੀ ਹੈ, ਸ਼ਹਿਰ ਨੂੰ ਚਮਕਾਉਣ ਦੀਆਂ ਗੱਲਾਂ ਹੁੰਦੀਆਂ ਵਾ।
ਜੀ ਬਿਲਕੁਲ, ਇਹ ਜਿਹੜੀਆਂ ਲੋਕਾਂ ਨਾਲ ਵਾਅਦੇ ਸੀਗੇ ਤੇ ਜਿਹੜੀਆਂ ਗੱਲਾਂ ਸੀ, ਇਹ ਜ਼ਮੀਨੀ ਸੱਚਾਈ ਵਾਲੀਆਂ ਗੱਲਾਂ। ਆਮ ਆਦਮੀ ਪਾਰਟੀ ਤੇ ਬਤੌਰ ਜਿਹੜੀ ਹਲਕਾ ਇੰਚਾਰਜ ਮੇਰੇ ਮੋਢਿਆਂ ਤੇ ਜੋ ਜ਼ਿੰਮੇਵਾਰੀ ਦਿੱਤੀ ਹੈ, ਮੇਰਾ ਫਰਜ਼ ਬਣਦਾ ਹੈ ਸ਼ਹਿਰ ਦੇ ਇੱਕ ਸਿਟੀਜ਼ਨ ਹੋਣ ਦੇ ਨਾਤੇ ਸ਼ਹਿਰ ਦੀ ਜਿਹੜੀ ਦਿੱਖ ਹੈ ਉਸ ਨੂੰ ਸੁੰਦਰ ਬਣਾਉਣ ਲਈ, ਉਸ ਦੀ ਸਾਫ਼ ਸਫਾਈ ਲਈ ਅਸੀਂ ਪੂਰੇ ਲਾਮਬੰਦ ਹਾਂ। ਅਸੀਂ ਬਿਲਕੁਲ ਹੀ ਇਹ ਚੀਜ਼ ਦੀ ਤਹੱਈਆ ਕੀਤਾ ਹੋਇਆ ਕਿ ਸ਼ਹਿਰ ਨੂੰ ਦੁਬਾਰਾ, ਮੇਰਾ ਤਾਂ ਸੁਪਨਾ ਹੈ, ਮੇਰਾ ਹੈ, ਮੈਂ ਅੱਗੇ ਵੀ ਕਹਿ ਕੇ ਹਟਿਆ, ਮੈਨੂੰ ਮੇਰੀ ਧਰਤੀ ਨਾਲ, ਫਗਵਾੜੇ ਦੀ ਧਰਤੀ ਨਾਲ ਪਿਆਰ ਹੈ, ਫਗਵਾੜੇ ਦੇ ਲੋਕਾਂ ਨਾਲ ਪਿਆਰ ਹੈ। ਸੋ ਇਸ ਆਪਣੇ ਨਗਰ ਦੀ ਬਿਹਤਰੀ ਤੇ ਵਿਕਾਸ ਵਾਸਤੇ ਮੈਨੂੰ ਖੁਦ ਚਾਹੇ ਲੱਗਣਾ ਪਵੇ, ਮੈਨੂੰ ਕੋਈ ਗੱਲ ਨਹੀਂ। ਅੱਜ ਜਿਸ ਮਕਸਦ ਦੇ ਨਾਲ ਆਏ ਹਾਂ ਅਸੀਂ ਇੱਥੇ, ਜੋ ਹਰਗੋਬਿੰਦ ਨਗਰ ਸਾਡਾ ਸਟ੍ਰੈਚ ਹੈ, ਤੁਸੀਂ ਦੇਖਿਆ ਯਾਦ ਹੀ ਹੋਏਗਾ, ਜਦੋਂ ਪਿਛਲੇ ਚਾਰ ਪੰਜ ਛੇ ਮਹੀਨੇ ਪਹਿਲੋਂ ਜਦੋਂ ਰੇਹੜੀਆਂ ਕਰਕੇ ਇੱਥੇ ਗੁਜ਼ਰਨਾ ਵੀ ਔਖਾ ਸੀਗਾ, ਬਹੁਤ ਟ੍ਰੈਫਿਕ ਬਹੁਤ ਜ਼ਿਆਦਾ, ਕਿ ਇੱਥੇ ਤੱਕ ਐਂਬੂਲੈਂਸ ਦੀ ਵੀ ਦਿੱਕਤ ਆ ਰਹੀ ਸੀ।
ਬਹੁਤ ਜ਼ਿਆਦਾ ਹੋ ਜਾਂਦਾ,
ਸੋ ਅਸੀਂ ਪਹਿਲਾਂ ਉਹ ਕੀਤਾ ਤੇ ਉਸ ਤੋਂ ਉਠਾਉਣ ਤੋਂ ਬਾਅਦ ਉਸ ਤੋਂ ਬਾਅਦ ਸਾਡਾ ਇਸ ਇਹ ਪੂਰੇ ਸਟ੍ਰੈਚ ਨੂੰ ਜਿਹੜਾ ਕਿ ਇੱਕ ਸੁੰਦਰ ਬਣਾਉਣਾ, ਸੋਹਣਾ ਬਣਾਉਣਾ, ਜਿਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਵੀ ਮਾਣ ਹੋਵੇ ਕਿ ਹਰਗੋਬਿੰਦ ਨਗਰ ਜੋ ਫਗਵਾੜੇ ਦਾ ਦਿਲ ਹੈ, ਜਿੱਥੇ ਸਾਰੇ ਸ਼ਹਿਰ ਦੇ ਬਾਹਰੋਂ ਵੀ ਲੋਕ ਆ ਕੇ ਇੱਕ ਸਾਡੇ ਸ਼ਹਿਰ ਦੀ ਪ੍ਰੈਜੈਂਟੇਸ਼ਨ ਪੇਸ਼ ਹੁੰਦੀ ਹੈ। ਪਰ ਮੈਂ ਕਮ ਕਿੱਦਾਂ ਬਿਆਨ ਕਰਾਂ ਕਿ ਇੰਨਾ ਮਾੜਾ ਲੱਗਦਾ ਸੀਗਾ ਕਿ ਸਾਡੀਆਂ ਮੇਨ ਜੋ ਸੜਕ ਹੈ ਹਰਗੋਬਿੰਦ ਸਾਹਿਬ ਦੀ, ਇਹਦੇ ਕੂੜਾ ਕਰਕਟ ਤੋਂ ਲੈ ਕੇ ਖੋਖੇ ਬੀੜੀਆਂ ਸਭ ਇਸ ਜਗ੍ਹਾ ਤੇ ਵਿਕਦੀਆਂ ਪਈਆਂ ਸੀ। ਚਲੋ ਅਸੀਂ ਇੱਕ ਚੀਜ਼ ਤੋਂ ਨਿਜਾਤ ਪਾ ਲਿਆ, ਹੁਣ ਅਸੀਂ ਦੂਸਰੀ ਵੱਲ ਚੱਲ ਪਏ ਹਾਂ। ਅਸੀਂ ਇਹ ਜਿਹੜਾ ਪਾਥ ਆ ਇਸ ਨੂੰ ਸੋਲਾਂ ਤਰੀਕ ਤੱਕ ਬਿਲਕੁਲ ਹੀ ਕਲੀਅਰ ਕਰਕੇ ਅਸੀਂ ਇੱਥੇ ਫਾਊਂਟੇਨ ਇੰਸਟਾਲ ਕਰ ਜਿਹੜੇ ਫਾਊਂਟੇਨ ਫਾਊਂਡੇਸ਼ਨਸ ਇੰਸਟਾਲ ਕਰਾਂਗੇ ਪਲਾਂਟੇਟਡ ਲਈ, ਜਿਹੜੇ ਅੱਠ ਫੁੱਟ ਲੰਬੇ ਨੇ, ਚਾਰ ਫੁੱਟ ਪੰਜ ਫੁੱਟ ਜਿਹੜੇ ਵੱਡੇ ਨੇ, ਉਹਨਾਂ ਦੇ ਵਿੱਚ ਸੁੰਦਰ ਪਲਾਂਟ ਲਗਾਏ ਜਾਣਗੇ, ਲਾਈਟਡ ਹੋਣਗੇ, ਰਾਤ ਨੂੰ ਲਾਈਟ ਚੱਲਿਆ ਕਰੇਗੀ ਇਹਨਾਂ ਦੇ ਵਿੱਚ, ਤੇ ਸ਼ਹਿਰ ਵਾਸੀਆਂ ਨੂੰ, ਸਾਰੇ ਇੱਥੇ ਰਹਿੰਦੇ ਜੀਆਂ ਨੂੰ ਇਹ ਮਾਣ ਹੋਇਆ ਕਰੇਗਾ ਕਿ ਸਾਡਾ ਜਿਹੜਾ ਸ਼ਹਿਰ ਹੈ, ਅਗਰ ਕੋਈ ਬਾਹਰੋਂ ਵੀ ਆ ਰਿਹਾ ਤਾਂ ਸ਼ਹਿਰ ਸੁੰਦਰ ਲੱਗ ਰਿਹਾ। ਅਸੀਂ ਮੈਂ ਮੇਰੇ ਦਿਲ ਦੇ ਵਿੱਚ ਬਹੁਤ ਇਹ ਡੂੰਘਾ ਦਰਦ ਹੈ। ਅਸੀਂ ਲੁਧਿਆਣੇ ਜਾਈਏ, ਅਸੀਂ ਜਲੰਧਰ ਜਾਈਏ, ਮਾਡਲ ਟਾਊਨ ਜਾਈਏ, ਜਲੰਧਰ ਦੀ ਇੰਨਾ ਵਿਕਸਿਤ ਹੁੰਦਾ ਹੋਇਆ ਦੇਖਦੇ ਹਾਂ ਕਿ ਹਫਤੇ ਦੇ ਵਿੱਚ ਵਿੱਚ ਨਵੇਂ ਚੌਂਕ ਬਣ ਜਾਂਦੇ, ਸਭ ਕੁਝ ਬਣਦੇ ਨੇ, ਪਰ ਫਗਵਾੜਾ ਇੱਕ ਖੜੇ ਪਾਣੀ ਵਾਂਗੂ ਉੱਥੇ ਹੀ ਸੁੱਕੀ ਜਾਂਦਾ, ਉੱਥੇ ਹੀ ਉਹ ਗਾਰਾ ਬਣੀ ਜਾਂਦਾ, ਉਹਦੇ ਸਭ ਕੁਝ ਹੋਈ ਜਾਂਦਾ। ਪਰ ਇਹ ਹੁਣ ਨਹੀਂ, ਹੁਣ ਨਹੀਂ ਹੋਏਗਾ। ਅਸੀਂ ਆਪਣੀ ਵਾਹ ਲਾਈ ਪਈ ਆ ਤਾਂ ਵਾਹ ਲਾ ਦਿਆਂਗੇ ਪੂਰੀ। ਤੇ ਇਹ ਅੱਜ ਪੂਰਾ ਪ੍ਰਸ਼ਾਸਨ ਦੇ ਨਾਲ ਅਸੀਂ ਆਪਣੇ ਐਸਡੀਓ ਸਾਹਿਬਾਨ ਕਾਰਪੋਰੇਸ਼ਨ ਦੇ ਸਭ ਲੱਗੇ ਹੋਏ ਨੇ। ਮੈਂ ਖੁਦ ਇਸ ਜਗ੍ਹਾ ਤੇ ਆ ਕੇ, ਸਤਿ ਸ਼੍ਰੀ ਅਕਾਲ ਜੀ, ਇਸੇ ਚੀਜ਼ ਦਾ ਜਾਇਜ਼ਾ ਲੈ ਰਿਹਾ ਕਿ ਕੰਮ ਚੱਲਦਾ ਰਹੇ, ਕੰਮ ਮੈਨੂੰ ਖਤਮ ਚਾਹੀਦਾ ਹੈ, ਤਾਂ ਮੈਂ ਇਸ ਨੂੰ ਸੋਲਾਂ ਤਰੀਕ ਤੱਕ ਜਿਵੇਂ ਕਿਵੇਂ ਕਰਕੇ ਕਰਾਂਗੇ, ਕਿਉਂਕਿ ਸੋਲਾਂ ਤਰੀਕ ਨੂੰ ਅਸੀਂ ਪੂਰੇ ਫਗਵਾੜੇ, ਸਮੁੱਚੇ ਫਗਵਾੜੇ ਨੂੰ ਇੱਕ ਹੋਰ ਬੜੀ ਵੱਡੀ ਦੇਣ ਦੇਣ ਜਾ ਰਹੇ ਹਾਂ। ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਨਾਲ ਮੈਂ ਜਿੰਨਾ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਲਾਂ ਉਨਾ ਥੋੜ੍ਹਾ ਆ। ਉਹਨਾਂ ਨੇ ਸਾਡੀ ਝੋਲੀ ਏਡੀ ਵੱਡੀ ਸੇਵਾ ਪਾਈ ਹੈ ਕਿ ਜਿਹੜੀ ਸ਼੍ਰੀ ਸੁਖਚੈਨ ਸਾਹਿਬ ਛੇਵੀਂ ਪਾਤਸ਼ਾਹ ਸਾਹਿਬ ਦੀ ਜਿਹੜੀ ਚਰਨ ਛੂਹ ਧਰਤੀ ਹੈ, ਉਸ ਨੂੰ ਜੋ ਅਸੀਂ ਇੱਕ ਸੁਪਨਾ ਲਿਆ ਸੀ, ਉਸ ਨੂੰ ਜਾਂਦੇ ਸੜਕ ਨੂੰ ਵਿਰਾਸਤੀ ਸੜਕ ਡਿਕਲੇਅਰ ਕਰਕੇ ਉਸ ਨੂੰ ਸੁੰਦਰ ਬਣਾਉਣ ਦਾ ਮੈਨੂੰ ਦੱਸ ਰਿਹਾ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਸੋਲਾਂ ਤਰੀਕ ਨੂੰ ਜਿਹੜਾ ਇਸ ਦਾ ਕਾਰਜਕ੍ਰਮ ਸ਼ੁਰੂ ਕਰਨ ਜਾ ਰਹੇ ਹਾਂ, ਉਸ ਦਾ ਜਿਹੜੇ ਕਾਰਜ ਨੇ ਜਿਹੜੇ ਕੰਮ ਤੇ ਸ਼ੁਰੂ ਕਰਨ ਜਾ ਰਹੇ ਹਾਂ, ਤੇ ਸਾਨੂੰ ਉਮੀਦ ਹੈ ਕਿ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਆਉਣਗੇ ਤੇ ਜਿਹੜੀ ਜਿਸ ਦੇ ਨਾਲ ਇੱਕ ਲਗਭਗ ਨੱਬੇ ਲੱਖ ਦੇ ਲਾਗਤ ਦੇ ਨਾਲ ਜਿਹੜਾ ਸ੍ਰੀ ਗੁਰੂ ਸੁਖਚੈਨ ਸਾਹਿਬ ਦਾ ਜਿਹੜਾ ਰਸਤਾ ਹੈ ਉਸ ਨੂੰ ਵਿਰਾਸਤੀ, ਉਸ ਨੂੰ ਬਹੁਤ ਸੁੰਦਰ ਹੈਰੀਟੇਜ ਲਾਈਟਸ ਦੇ ਨਾਲ, ਚੇਅਰਸ ਦੇ ਨਾਲ, ਹਾਰਟੀਕਲਚਰ ਫਲਾਵਰਸ ਦੇ ਨਾਲ ਉਹ ਸਾਰੀ ਹੀ ਸੜਕ ਜਿਹੜੀ ਆ ਉਹ ਡਿਵੈਲਪ ਕਰੇਗੀ। ਇਹ ਫੇਜ਼ ਵਨ ਹੋਏਗਾ। ਫੇਜ਼ ਟੂ ਹੋਏਗਾ ਜਿਹੜਾ ਉਹ ਗੌਂਸਪੁਰ ਵੱਲ ਤੋਂ ਜਦੋਂ ਚੰਡੀਗੜ੍ਹ ਹਾਈਵੇ ਦੇ ਨਾਲ ਜਿਹੜੀ ਰੋਡ ਟੱਚ ਹੁੰਦੀ ਆ, ਉਹਦੇ ਨਾਲ ਉਹ ਫੇਜ਼ ਟੂ ਅਸੀਂ ਤਿਆਰ ਕਰਾਂਗੇ। ਇਸ ਦਾ ਸਾਰਾ ਸ਼੍ਰੇਅ ਸਾਰੀ ਆਮ ਆਦਮੀ ਪਾਰਟੀ ਦੇ ਪੁੱਲ ਪੂਰੇ ਪੰਜਾਬ ਦੇ ਵਲੰਟੀਅਰ ਨੂੰ ਜਾਂਦਾ, ਕੱਲੇ ਕੱਲੇ ਉਸ ਬੰਦੇ ਨੂੰ ਜਿਸ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਸਰਕਾਰ ਵਿੱਚ ਲਿਆਂਦਿਆ ਸੀ, ਇਹ ਸੇਵਾ ਬਖਸ਼ੀ, ਉਹ ਕੱਲੇ ਕੱਲੇ ਵੋਟਰ ਦੇ ਹੱਥ ਇਹ ਹਿੱਸੇਦਾਰੀ ਹੈ ਇਸ ਸੇਵਾ ਦੀ, ਜੋ ਅਸੀਂ ਬਿਹਤਰ ਕਰ ਪਾ ਰਹੇ ਹਾਂ ਪੰਜਾਬ ਵਾਸਤੇ। ਤੇ ਨਾਲ ਹੀ ਜਿੱਦਣ ਸੁਖਚੈਨ ਸਾਹਿਬ ਦੀ ਜਿਹੜੀ ਹੈਰੀਟੇਜ ਸਟਰੀਟ ਦਾ ਅਸੀਂ ਉਦਘਾਟਨ ਕਰਾਂਗੇ, ਸਾਈਮਲਟੇਨੀਅਸਲੀ ਜਿਹੜਾ ਫਗਵਾੜੇ ਲਈ ਜਿਹੜਾ ਮੇਰੇ ਮਨ ਦਾ ਸੁਪਨਾ ਸੀ, ਜੋ ਮੇਰੇ ਦਿਲ ਦੀ ਮੇਰਾ ਬ੍ਰੇਨ ਸਟਾਰਮ ਕਰਕੇ ਮੈਂ ਸਭ ਕੁਝ ਨੂੰ ਤਿਆਰ ਕੀਤਾ ਹੈ, ਜਿਹੜਾ ਰੋਜ਼ ਗਾਰਡਨ ਹੈ, ਜਿਹੜਾ ਦੋ ਕਰੋੜ ਦੀ ਲਾਗਤ ਦੇ ਨਾਲ ਮੈਂ ਸਮਝਦਾ ਕਿ ਦੁਆਬਾ ਕੀ ਪੰਜਾਬ ਵਿੱਚ ਵਨ ਆਫ ਅ ਕਾਈਂਡ ਬਣੇਗਾ। ਉਹ ਬਹੁਤ ਸੁੰਦਰ ਇੱਕ ਵੱਡਾ ਪਾਰਕ ਜਿਹੜਾ ਅਸੀਂ ਫਗਵਾੜੇ ਲਈ ਬਣਾਉਣ ਜਾ ਰਹੇ ਹਾਂ। ਅਸੀਂ ਹਰ ਵਿਕਸਿਤ ਸ਼ਹਿਰਾਂ ਦੀ ਗੱਲ ਕਰਦੇ ਹਾਂ, ਉੱਥੇ ਬਹੁਤ ਇੱਕ ਕਾਮਨ ਜਿਹੜੇ ਪਾਰਕਸ ਹੁੰਦੇ ਨੇ ਜਿੱਥੇ ਲੋਕ ਸੋਸ਼ਲੀ ਜਾ ਕੇ ਆਪਣੀ ਚਾਹੇ ਸੈਰ ਹੋਵੇ ਸ਼ਾਮ ਨੂੰ ਬਤੀਤ ਕਰਦੇ ਨੇ। ਅਸੀਂ ਵੱਡੇ ਵੱਡੇ ਸ਼ਹਿਰਾਂ ਦਿੱਲੀ ਵਿੱਚ ਜਾ ਕੇ ਲੋਧੀ ਗਾਰਡਨ ਦੇਖੇ ਨੇ, ਇੰਦਰਾਪ੍ਰਸਥ ਦੇ ਦੇਖੇ ਨੇ, ਅਸੀਂ ਲੁਧਿਆਣੇ ਦੇ ਵੱਡੇ ਪਾਰਕ ਦੇਖੇ ਨੇ, ਅਸੀਂ ਜਲੰਧਰ ਦੇ ਵੱਡੇ ਪਾਰਕ ਦੇਖੇ ਨੇ। ਤੇ ਫਗਵਾੜੇ ਦੀ ਐਡੀ ਤਰਾਸਦੀ ਰਹੀ ਕਿ ਇੱਥੇ ਇੱਕ ਸੌ ਬਾਰਾਂ ਪਾਰਕ ਨੇ, ਪਰ ਉਹ ਮੁਹੱਲਿਆਂ ਦੇ ਤੱਕ ਸੀਮਿਤ ਨੇ। ਤੇ ਇਹ ਜਿਹੜੇ ਪਾਰਕ ਇਹ ਫਗਵਾੜੇ ਨੂੰ ਬਹੁਤ ਵੱਡੀ ਦੇਣ ਦੇਣ ਜਾ ਰਹੇ ਹਾਂ ਅਸੀਂ। ਉਸ ਦੇ ਨਾਲ ਹੀ ਉਸ ਦੇ ਏਰੀਆ ਦੇ ਨਾਲ ਜਿਹੜੇ ਜਦੋਂ ਅਸੀਂ ਉਸ ਏਰੀਆ ਨੂੰ ਡਿਵੈਲਪ ਕਰਾਂਗੇ, ਤੇ ਸਾਨੂੰ ਇਹ ਵੀ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਕੁਝ ਕਾਰਪੋਰੇਸ਼ਨ ਦੀ ਸਰਕਾਰੀ ਜ਼ਮੀਨ ਜੋ ਬਹੁਤ ਲੰਬੇ ਸਮੇਂ ਤੋਂ ਕਬਜ਼ੇ ਦੇ ਵਿੱਚ ਸੀਗੀ, ਅਸੀਂ ਉਸ ਦੀ ਨਿਸ਼ਾਨਦੇਹੀ ਕਰਾ ਕੇ ਅਸੀਂ ਉਹ ਕਬਜ਼ੇ ਛੁਡਵਾ ਕੇ ਅਸੀਂ ਜਿਹੜੀ ਇਹ ਸਾਡੀ ਫੂਡ ਸਟਰੀਟ ਹੈ ਜਿਹਨੂੰ ਚੌਪਾਟੀ ਕਹਿੰਦੇ ਹਾਂ ਅਸੀਂ, ਤੇ ਬੜੇ ਲੰਮੇ ਸਮੇਂ ਤੋਂ ਇੱਥੇ ਚੱਲ ਰਹੀ ਹੈ, ਪਰ ਨਾਲ ਦੀ ਨਾਲ ਇਹ ਵੀ ਕਿ ਇੱਕ ਪਰਮਨੈਂਟ ਸੋਲੂਸ਼ਨ ਨਹੀਂ ਆ, ਇਹ ਡਿਜ਼ਾਈਨਡ ਸੀਗੀ ਇੰਪਰੂਵਮੈਂਟ ਟਰਸਟ ਵੱਲੋਂ ਪਾਰਕਿੰਗ ਦੀ ਜਗ੍ਹਾ, ਪਰ ਇਹ ਕਿਉਂਕਿ ਉਸ ਸਮੇਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ ਤੇ ਅਸੀਂ ਕਦੀ ਵੀ ਕਿਸੇ ਤਰ੍ਹਾਂ ਰੋਜ਼ਗਾਰ ਨਹੀਂ, ਕਿਉਂਕਿ ਸ਼ਹਿਰ ਇੱਥੇ ਚੱਲਦਾ ਹੈ ਖਾਣ ਪੀਣ ਦਾ। ਅਸੀਂ ਸਾਈਮਲਟੇਨੀਅਸਲੀ ਉਸ ਜਗ੍ਹਾ ਤੇ ਜਿਹੜੀ ਫੂਡ ਸਟਰੀਟ ਬਣਾਉਣ ਦਾ ਵੀ ਜਿਹੜਾ ਪਲਾਨ ਕਰਦੇ ਪਏ ਹਾਂ, ਤੇ ਬਹੁਤ ਪ੍ਰਮਾਤਮਾ ਅੱਗੇ ਉਮੀਦ ਹੈ ਕਿ ਅਰਦਾਸ ਕਰਦੇ ਹਾਂ ਕਿ ਹਿੰਮਤ ਬਖਸ਼ੇ ਅਸੀਂ ਇਸ ਕੰਮ ਨੂੰ ਕਾਰਜ ਨੂੰ ਪੂਰਾ ਕਰਾ ਸਕੀਏ, ਤੇ ਅਸੀਂ ਉਸ ਸਾਈਡ ਤੇ ਬਾਬਾ ਗਰੀਆ ਵਾਲੀ ਰੋਡ ਦੇ ਉੱਤੇ ਅਸੀਂ ਪ੍ਰੋਪਰ ਇੱਕ ਬਕਾਇਦਾ ਇੰਸਟਾਲਡ ਤੇ ਨੇਮਡ ਜਿਹੜੀ ਆ ਫੂਡ ਸਟਰੀਟ ਵੀ ਬਣਾਉਣ ਜਾਵਾਂਗੇ। ਤੇ ਪੰਜਾਬ ਆਪਣੇ ਫਗਵਾੜੇ ਵਾਸਤੇ ਜਿੱਥੇ ਅਸੀਂ ਪਿਛਲੇ ਹਫਤੇ ਦੇਖਿਆ ਕਿ ਜਿਹੜੀ ਸਾਡੀ ਸ਼ੂਗਰ ਮਿਲ ਦੇ ਥੱਲੇ ਵਾਲਾ ਸਟ੍ਰੈਚ ਹੈ ਉਸ ਨੂੰ ਵੀ ਅਸੀਂ ਕੰਮ ਸ਼ੁਰੂ ਕਰਵਾ ਦਿੱਤਾ ਹੈ। ਪੂਰੇ ਫਗਵਾੜੇ ਦੇ ਵਿੱਚ ਪੰਜ ਕਰੋੜ ਦੇ ਨਾਲ ਜਿੰਨੀਆਂ ਸੜਕਾਂ ਨੇ ਸਾਡੀਆਂ ਜਿਹੜੀਆਂ ਇੰਟਰ ਜਿਹੜੀਆਂ ਅੰਤਰ ਇੰਟਰ ਸੜਕਾਂ ਨੇ ਉਹ ਸਾਰੀਆਂ ਹੀ ਬਣਾਈਆਂ ਜਾਣਗੀਆਂ। ਸ਼ਹਿਰ ਨੂੰ ਹੋਰ ਸੁੰਦਰ ਬਣਾਇਆ ਜਾਏਗਾ, ਸ਼ਹਿਰ ਨੂੰ ਹਰ ਤਰੀਕੇ ਨਾਲ ਜੋ ਸਾਡੇ ਕੱਚੇ ਬਰਨ ਨੇ ਜਿਹੜੀਆਂ ਪਿੰਡਾਂ ਦੇ ਉਹਨਾਂ ਨੂੰ ਵੀ ਪੂਰਾ ਪ੍ਰੋਪਰ ਕੰਮ ਕਰ ਰਹੇ ਹਾਂ ਅਸੀਂ। ਪਿੰਡਾਂ ਦੀਆਂ ਸੜਕਾਂ ਵੀ ਜਿਹੜੀਆਂ ਲਿੰਕ ਸੜਕਾਂ ਜਿੰਨੀਆਂ ਲੰਬੇ ਸਮੇਂ ਤੋਂ ਪੰਦਰਾਂ ਪੰਦਰਾਂ ਸਾਲ ਤੋਂ ਨਹੀਂ ਬਣੀਆਂ ਸੀ, ਅਸੀਂ ਉਹ ਸਾਰੀਆਂ ਦੇ ਕੰਮ ਪਲਾਂਟ ਸ਼ੁਰੂ ਕਰਾਉਣ ਜਾ ਰਹੇ ਹਾਂ। ਨਾਲ ਦੀ ਨਾਲ ਜਿਹੜੀ ਸਭ ਤੋਂ ਮਹੱਤਵਪੂਰਨ ਸ਼ਹਿਰ ਵਾਸੀਆਂ ਤੇ ਜਿਹੜੀ ਬਹੁਤ ਲੰਬੇ ਸਮੇਂ ਤੋਂ ਅੜਚਨ ਬਣੀ ਹੋਈ ਸੀ, ਬੰਗਾ ਰੋਡ ਅਤੇ ਪਲਾਹੀ ਰੋਡ, ਅਸੀਂ ਉਹਨਾਂ ਦਾ ਤੁਸੀਂ ਮੈਂਸ਼ਨ ਨਹੀਂ ਕੀਤਾ ਪਰ ਮੈਂ ਦੱਸ ਰਿਹਾ, ਉਹਨਾਂ ਦਾ ਜਿਹੜਾ ਕੰਮ ਹੈ ਉਹ ਵੀ ਮਾਰਚ ਤੱਕ ਜਿਹੜਾ ਉਸ ਬਾਅਦ ਸ਼ੁਰੂ ਹੋ ਜਾਏਗਾ। ਸੋ ਇਹ ਜਿਸ ਉਮੀਦ ਦੇ ਨਾਲ ਸਮੁੱਚੇ ਪੰਜਾਬ ਨੇ ਇੱਕ ਬਦਲਾਵ ਦੇ ਤਹਿਤ ਆਮ ਆਦਮੀ ਪਾਰਟੀ ਨੂੰ ਚੁਣਿਆ ਸੀਗਾ ਕਿ ਜਦੋਂ ਲੋਕਾਂ ਨੂੰ ਉਮੀਦਾਂ ਹੀ ਟੁੱਟ ਗਈਆਂ ਸੀਗੀਆਂ ਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਪਰ ਕੰਮ ਕਦੇ ਕੋਈ ਨਹੀਂ ਕਰਦੀਆਂ ਨੇ, ਆਪਣੇ ਲਾਸਟ ਈਅਰ 'ਚ ਚਾਰ ਸੜਕਾਂ ਬਣਾ ਕੇ, ਦੋ ਤਿੰਨ ਮੁਹਿੰਮਾਂ ਚਲਾ ਕੇ ਤੇ ਚੋਣ ਨਿਸ਼ਾਨ ਜਿਹੜੇ ਚੋਣ ਵਿੱਚ ਉੱਤਰ ਜਾਂਦੀਆਂ ਸੀਗੀਆਂ। ਆ ਅੱਜ ਕੱਲ੍ਹ ਮੈਂ ਜੇ ਪੈਨ ਪੰਜਾਬ ਮੌਕਾ ਨਹੀਂ, ਉਹ ਟੌਪਿਕ ਨਹੀਂ ਹੈ।